ਨਵੇਂ ਸਾਲ ਦੀਆਂ ਮੁਬਾਰਕਾਂ ਬਹੁਤ। ਵੀਡੀਓ ਥੋੜ੍ਹੀ ਜਿਹੀ ਲੇਟ ਪਾਈ ਹੈ, ਪਰ ਸਮਾਂ ਹੁਣ ਲੱਗਿਆ ਕਿਉਂਕਿ ਫੋਨ ਚਾਰਜ ਨਹੀਂ ਸੀਗਾ ਮੇਰਾ। ਤੇ ਹੁਣ ਵੀ ਫੋਨ 20% ਕਰਕੇ ਮੈਂ ਕਿਹਾ ਚੱਲ ਫਰਜ਼ ਅਦਾ ਕਰ ਦਈਏ ਵੀਡੀਓ ਪਾਉਣ ਵਾਲਾ। ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਆਪ ਨੂੰ। ਤੇ ਉਮੀਦ ਕਰਦਾ ਕਿ ਇਹ ਸਾਲ ਤੁਹਾਡਾ ਖੁਸ਼ੀਆਂ ਭਰਪੂਰ ਹੋਵੇ। ਤੇ ਜਿਹੜਾ ਵੀ ਪੁਰਾਣੇ ਸਾਲ 'ਚ, ਮਤਲਬ ਕਿ 31 ਦਸੰਬਰ ਤੱਕ ਜਿਹੜੀਆਂ ਚੀਜ਼ਾਂ ਵੀ ਕਰਨੋਂ ਰਹਿ ਗਏ ਸੀਗੇ, ਉਹ ਤੁਸੀਂ ਨਵੇਂ ਸਾਲ 1 ਤਰੀਕ ਤੋਂ ਲੈ ਕੇ ਆ 31 ਦਸੰਬਰ 2026 ਤੱਕ ਚੜ੍ਹਦੀ ਕਲਾ ਨਾਲ ਕਰੋ। ਤੇ ਉਮੀਦ ਕਰਦੇ ਹਾਂ ਵੀ ਨਵਾਂ ਸਾਲ ਦੀ ਸ਼ੁਰੂਆਤ ਵਧੀਆ ਹੀ ਹੋਈ ਹੋਣੀ ਤੇ ਸਾਡੀ ਵੀ ਵਧੀਆ ਹੀ ਹੋਈ ਹੈ, ਕਿਉਂਕਿ ਨਵਾਂ ਸਾਲ ਦੀ ਸ਼ੁਰੂਆਤ ਸਾਡੀ ਖੁਲਾਰਗੜ੍ਹ ਸਾਹਿਬ, ਜਿੱਥੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਤਪ ਸਥਾਨ ਸੀਗਾ ਤੇ ਚਰਨ ਛੋਹ ਗੰਗਾ, ਉੱਥੇ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ ਸਾਡੀ ਜ਼ਿੰਦਗੀ ਦੀ ਪਹਿਲੀ, ਠੀਕ ਹੈ, ਜ਼ਿੰਦਗੀ ਦੀ ਪਹਿਲੀ ਯਾਤਰਾ ਹੋਈ ਹੈ ਤੇ ਉੱਥੇ ਨਵਾਂ ਸਾਲ ਦੀ ਸ਼ੁਰੂਆਤ ਹੋਈ ਆ। ਇਹ 2026 ਮੇਰੇ ਵਾਸਤੇ ਤਾਂ ਬਹੁਤ ਵਧੀਆ ਤੇ
ਗੀਤ ਦੇ ਕਿਹੜੇ ਲਾ ਰੱਖੇ ਨੇ ਇਹਨਾਂ ਨੇ?
ਧਰਮਪ੍ਰੀਤ ਲਾ ਰੱਖਿਆ।
ਤੇ ਧਰਮਪ੍ਰੀਤ ਨੇ ਲਾ ਰੱਖਿਆ, ਤੇ ਪੂਜਾ ਲਾ ਰੱਖੀ ਆ।
ਮੇਰੇ ਵਾਸਤੇ ਬਹੁਤ ਵਧੀਆ ਤੇ ਮੈਂ ਤੁਹਾਨੂੰ ਦੱਸਦਾ, ਤੁਹਾਡੇ ਵਾਸਤੇ ਵਧੀਆ ਹੋਵੇ। ਆਹ ਜੀਵ ਨੇ ਤੇ ਇੱਕ ਆਹ ਸੱਜਣ ਆ, ਸਾਡਾ ਪਿਆਰਾ ਸੱਜਣ, ਜਿਹੜੇ ਨਾਲ ਕਿ ਰਿਸ਼ਤੇਦਾਰੀ ਨਿਕਲ ਗਈ।